ਬਾਗੜੀਏ ਆਉਂਦੇ ਸੀ ਆਪਣੇ ਪਿੰਡਾਂ 'ਚ ਬਹੁਤ ਅੱਗੇ।
ਹਾਂ ਹਾਂ, ਬੜੇ।
ਤੇ ਉਹ ਇੱਥੇ ਗੱਡ ਲੈਂਦੇ ਸੀ ਤੰਬੂ ਬਾਗੜੀਏ।
ਹਾਂ ਹਾਂ।
ਤੇ ਕੀ ਆਂਦੇ ਸੀ ਜਾਂ ਬਹਾ ਕੇ ਲਿਜਾਂਦੇ ਸੀ?
ਉਹ ਊਠ 'ਤੇ ਸਵਾਰੀ ਕਰਦੇ ਸੀ ਅੱਗੇ, ਆਪਣੇ ਊਠ ਦੀ ਸਵਾਰੀ ਹੁੰਦੀ ਸੀ।
ਹਾਂ।
ਹੋਰ ਤਾਂ ਜੇ ਤਾਂ ਮਾਂ ਅਤੇ ਭੈਣ ਹੈ, ਉਹਨੂੰ ਅੱਗੇ ਪਾਉਂਦੇ ਸੀ, ਆਪ ਪਿੱਛੇ ਬਹਿੰਦੇ ਸੀ।
ਕਿਉਂ ਅੱਗੇ ਕਿਉਂ ਪਾਉਂਦੇ ਸੀ?
ਵੀ ਉਹ ਨਿਸ਼ਾਨੀ, ਜੇ ਟੱਬਰ ਹੈ ਤਾਂ ਉਹਨੂੰ ਪਿੱਛੇ ਪਾਉਂਦੇ ਸੀ।
ਯਾਨੀ ਉਹਨੂੰ ਇੱਜ਼ਤ ਰੱਖਣੀ ਵੀ ਇਹਨਾਂ ਨੂੰ ਕੋਈ ਧੱਕੇ ਨਾ ਝੇੜ ਨਾ ਕਰੇ, ਵੀ ਆਪਦੇ ਸਮਝ ਕੇ
ਇੱਜ਼ਤ ਝੇੜ ਨਾ, ਹਾਂ ਹਾਂ ਹਾਂ, ਝੇੜ ਨਾ ਕਰੇ। ਹਾਂ ਹਾਂ, ਉਹ ਉਹਨੂੰ ਸਮਝ ਜਾਂਦੇ ਵੀ ਮਾਂ ਭੈਣ ਹੈ।
ਮੂਹਰੇ ਪਾਈ ਵੀ
ਹਾਂ, ਮੂਹਰੇ ਪਾਈਆਂ, ਜੇ ਮਗਰ ਪਾਇਆ ਤਾਂ ਟੱਬਰ ਹੈ।
ਵਹੁਟੀ।
ਹਾਂ, ਵਹੁਟੀ।
ਅੱਛਾ, ਇਹ ਉਹਨਾਂ ਦੀ ਰਸਮ ਸੀ, ਦੱਸਦੇ ਸੀ ਉਹ ਇਹ ਗੱਲਾਂ ਹੈ।
ਹਾਂ, ਰਸਮ ਸੀ। ਹਾਂ, ਫੇਰ ਉਹ ਆਂਹਦੇ ਸਾਡੇ ਬੁੜੀ ਨੇ ਕੋਈ ਚੀਜ਼ ਮੰਗਣ ਆ ਗਿਆ, ਕੁੰਡ ਮੂੰਹੋਂ ਨਹੀਂ ਬੋਲਣਾ, ਜੇ ਤੂੰ ਜਾਂ ਤਾਂ ਸਾਈਡ 'ਤੇ ਨਾ ਦੱਸ ਦੇਣਾ ਜਾਂ ਸਾਈਡ 'ਤੇ ਨਾ ਆਖਣਾ ਵੀ ਹੈ ਹੀ ਨਹੀਂ, ਮੂੰਹੋਂ ਨਹੀਂ ਬੋਲਣਾ ਨਾ, ਹਾਂ, ਇਸ਼ਾਰੇ ਨਾਲ ਦੱਸ ਦੇਣਾ।
ਹੂੰ। ਮੂੰਹੋਂ ਨਹੀਂ ਬੋਲਣਾ, ਇਸ਼ਾਰੇ ਨਾਲ ਕਹਿਣਾ ਹੈਗੀ ਜਾਂ। ਕਿੱਡੀ ਪਰੰਪਰਾ ਬਾਗੜੀ ਪ੍ਰਥਾ।
ਹਾਂ, ਅਤੇ ਜੇ ਜਵਾਈ ਆਇਆ ਅਤੇ ਸੱਸ ਨੇ ਮੰਜ ਮੰਜੇ 'ਤੇ ਨਹੀਂ ਬਹਿਣਾ, ਥੱਲੇ ਬਹਿਣਾ ਪੀੜ੍ਹੀ ਡਾਹ ਕੇ, ਇੱਜ਼ਤ ਵਾਲੇ ਮੈਂ ਨੀਵੇਂ ਹੋ ਕੇ ਬਹਿਣਾ, ਜਵਾਈ ਮੰਜੇ 'ਤੇ ਬੈਠਾ ਮੈਂ।
ਹੂੰ। ਇੱਜ਼ਤ ਵਜੋਂ। ਹੂੰ। ਕਿੱਡੀ ਵਧੀਆ ਗੱਲ ਸੁਣਾਈ।
ਹਾਂ,
ਹੋਰ ਸੁਣਾਏ ਜੀ। ਇਹ ਆਪਣੇ ਬਹੁਤ ਆਉਂਦੇ ਸੀ, ਇਹ ਬਿੱਲੇ ਮਾਰ ਕੇ ਖਾਂਦੇ ਸੀ ਨਾ।
ਬਹੁਤ ਬੜੇ ਆਉਂਦੇ ਸੀ। ਨਾ ਨਾ, ਉਹ ਨਹੀਂ, ਉਹ ਹੋਰ ਹੈ, ਇਹ ਰਾਜਸਥਾਨੀ।
ਹੋਰ ਕਿਹੜੇ ਬਾਗੜੀਏ ਇਹ ਰਾਜਸਥਾਨ ਵਾਲੇ?
ਹਾਂ, ਬਾਕੀ ਬੰਦੇ ਬੁੱਢੇ ਹਾੜੀ ਵੱਢਣ।
ਇਹ ਕੀ ਕੀ ਲੈਣ ਆਉਂਦੇ ਸੀ ਬਾਈ ਆਪਣੇ? ਅੱਛਾ, ਅਪ੍ਰੈਲ ਚ ਆ ਜਾਣ।
ਹਾਂ ਹਾਂ, ਇਹਨਾਂ ਦਿਨਾਂ 'ਚ ਆ ਜਾਂਦੇ, ਹੋਲੀ ਵੇਖ ਕੇ ਬਸ ਤੁਰ ਪੈਂਦੇ ਸੀ।
ਆਹ
ਹਾਂ, ਬੰਦੇ ਬੁੜੀਆਂ ਸਾਰੇ, ਬੁੜੀਆਂ ਵੀ ਆਉਂਦੀਆਂ ਸੀ। ਉਦੋਂ ਟਿੱਬਿਆਂ 'ਤੇ ਪੈ ਰਹਿੰਦੇ, ਮੱਛਰ ਤਾਂ ਹੈ ਹੀ ਨਹੀਂ ਸੀ।
ਟਿੱਬਿਆਂ ਤੇ ਲਾਉਂਦੇ, ਝੁੱਗੀਆਂ ਬਣਾ ਲੈਂਦੇ ਸੀ।
ਨਾ ਝੁੱਗੀਆਂ ਕਿਹੜੇ ਕੋਈ ਲੋੜ, ਨਾ ਗਰਮੀ ਨਾ ਮੀਂਹ ਸੀ, ਆਪਦਾ ਥੱਲੇ ਜੁਲੀ ਸਿੱਟੀ ਤੇ ਪੈ ਗਏ।
ਹਾਂ। ਤੇ ਰੋਟੀ ਕਿੱਥੇ ਪਕਾਉਂਦੇ ਸੀ?
ਰੋਟੀ ਉੱਥੇ, ਰੋਟੀ ਦਾ ਪਹਿਲਾਂ ਦੋ ਦਿਨ ਪਕਾਉਂਦੇ, ਮੁੜ ਕੇ ਤਾਂ ਜਾ ਸਾਡੇ ਖਾਂਦੇ ਕਿਤੋਂ ਹਾੜੀ ਵੱਢਦੇ।
ਜਿਹਦੇ ਹਾੜੀ ਵੱਢਣੀ ਉਹ
ਹਾਂ, ਉਹਦੇ ਦੋ ਟਾਈਮ ਰੋਟੀ ਚਾਹ।
ਕਿੰਨੇ ਜਾਣੇ ਹੁੰਦੇ ਸੀ?
ਬਹੁਤ ਤਗੜੇ ਡੇਰੇ ਜੇ ਮੈਨੂੰ ਦੋਹਾਂ ਦੀ ਨਹੀਂ, ਇੱਕ ਨਹੀਂ ਨਾ, ਵੰਡ ਕੇ ਲੈ ਗਏ, ਕੋਈ ਦੋ ਲੈ ਗਿਆ, ਕੋਈ ਚਾਰ ਲੈ ਗਿਆ।
ਤੇ ਇੰਨਿਆਂ ਨੂੰ ਤਾਂ ਕਿਵੇਂ ਕਿਵੇਂ ਖਵਾ ਦੂ ਇੱਕ ਬੰਦਾ? ਹੂੰ।
ਹਾੜੀ ਤਾਂ ਸਾਰੇ ਪਿੰਡ ਨੂੰ ਚਾਹੀਦੇ ਸੀ ਉਹ,
ਆਹ
ਇਹ ਹਿਸਾਬ ਸੀ।
ਬਾਈ ਅੱਗੇ ਉਹ ਲੋਕ ਵਗਾਰਾਂ ਤੇ ਜਾਂਦੇ ਹੁੰਦੇ ਸੀ, ਉਹ ਸੁਣਾ ਕੀ ਇੱਕ ਰਿਸ਼ਤੇਦਾਰਾਂ ਦੇ ਜਾਂ ਆਂਢ ਗੁਆਂਢ ਵਗਾਰ ਰੱਖੇ ਜੇ ਹਾੜੀ ਹਾੜੀ ਬਣਾ, ਉਹ ਕੀ ਸੀ?
ਆ ਉਹ ਮੰਗ ਵੱਜਦੀ ਸੀ, ਉਹ ਵੀ ਜਾਣ ਹਾੜੀ ਵ ਵੱਢਣ ਵੀ ਜਾਂਦੇ ਸੀ, ਮੰਗ ਪਾ ਲਈ ਜਾਂ ਹਲਾਂ ਦੀ ਪਾ ਲਈ, ਪੈਲੀ ਵਾਹੁਣ ਦੀ।
ਹੂੰ। ਹੂੰ। ਹੂੰ।
ਉਦੋਂ ਹਲਾਂ ਦੀ ਵਾਹੀ ਸੀ, ਬਲਦ ਊਠਾਂ ਦੀ
ਆਂਹਦੇ ਵੀ ਦਾਰੂ ਵੀ ਪਿਆਉਂਦੇ ਸੀ, ਢੋਲ ਵਜਾਉਂਦੇ ਸੀ।
ਵਜਾਉਂਦੇ ਸੀ।
ਕਿਵੇਂ?
ਕਿਵੇਂ ਢੋਲ ਅੱਗੇ ਵੱਢੀ ਜਾਂਦੇ, ਕੋਈ ਮਗਰ ਛਾਲਾਂ ਮਾਰੀ ਜਾਂਦਾ, ਕੋਈ ਢੋਲ ਖੜਕਾਈ ਜਾਂਦਾ।
ਹੂੰ।
ਫਿਰ ਇੱਕ ਬੰਦੇ ਨੇ ਹਾੜੀ ਵੱਢਣ ਨੂੰ ਮੰਗ ਪਾ ਲਈ ਅਤੇ ਘਿਓ ਦੀ ਥਾਂ ਪਾ ਤਾ ਦੁੱਧ ਕੱਚਾ, ਸ਼ੱਕਰ ਹੁੰਦੀ ਸੀ ਉਦੋਂ।
ਹੂੰ। ਹੂੰ। ਹੂੰ।
ਉਹ ਫਿਰ ਆਥਣੇ ਕਿਤੇ ਥੱਬੇ ਲੱਗੇ ਲਾਉਣ, ਜਿਸਾ ਤੇਰਾ ਦਾਣਾ ਪਾਣੀ ਉਸਾ ਤੇਰਾ ਕੰਮ ਜਾਣੀ।
ਹੂੰ। ਹੂੰ।
ਥੱਬਾ ਚੱਕਣ ਐ ਖਿਲਾਰ ਦੇ ਤੁਰੇ ਆਉਣ।
ਹੂੰ।
ਫੇਰ?
ਸਾਰਾ ਲਾ ਉਹ ਨਾ ਹੁਣ ਆਖਣ ਜੋਗਾ।
ਹੂੰ।
ਦਿਹਾੜੀਏ ਨੂੰ ਤਾਂ ਆਪਾਂ ਆਖਾਂਗੇ ਵੀ ਆਹ ਕੀ ਕਰਦਾ।
ਹੂੰ।
ਇਹ ਗੱਲ ਹੋਈ ਸੀ।
ਤੇ ਆਪਣੇ ਬਹੁਤ ਜਾਂਦੇ ਸੀ ਸਾਡੇ ਤਾਂ।
ਮਾਂ ਬਹੁਤ ਜਾਂਦੇ ਸੀ।
ਹੂੰ। ਹੁਣ ਇਹ ਖਤਮ ਕਿਉਂ ਹੋ ਗਿਆ?
ਖਤਮ ਹੋਣਾ, ਅੱਗੇ ਬੰਦਾ ਮਿਲਦੇ, ਹੁਣ ਪੈਸਾ ਹੋ ਗਿਆ, ਅੱਗੇ ਗਰੀਬੀ ਸੀ।
ਹੂੰ।
ਹੋਰ ਠੀਕ ਆ।
ਤਗੜਾ ਆਲੂ ਨਹੀਂ ਲਿਜਾਣੇ ਪਾਈਆ? ਹੂੰ, ਜ਼ਿਆਦੇ ਆ ਪਾਈਆ ਤਾਂ।
ਜਾਂਦੇ ਨੀ ਆਪਾਂ ਦੋਨੋਂ ਭਾਗਾਂ ਨੂੰ।